ਲੈ ਭੈਣ ਆ ਜਾ।
ਇੱਕ ਤੇ ਆ ਬੈਗ ਹੀ ਬੜਾ ਭਾਰਾ ਵਾ ਤੇ ਕੱਪੜੇ ਕਿੰਨੇ ਹੋ ਜਾਂਦੇ ਆ।
ਉਹ ਚੱਲ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਉਹ ਪਾਣੀ ਪੂਣੀ ਲੈ ਕੇ ਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੀ?
ਠੀਕ ਹੀ ਆ। ਚਾਹ ਨੀ ਧਰੀ?
ਕੋਈ ਗੱਲ ਨਹੀਂ, ਹੁਣੇ ਧਰ ਦਿੰਨੀ ਆ ਚਾਹ ਮੈਂ।
ਲੈ ਦੱਸ, ਜੋ ਤੈਨੂੰ ਪਤਾ ਭਾਬੀ ਕਿ ਆਉਂਦਿਆਂ ਮੈਂ ਪਹਿਲਾਂ ਚਾਹ ਪੀਣੀ ਹੁੰਦੀ ਆ। ਹੈਂ, ਵੀਰ ਨੂੰ ਮੈਂ ਫੋਨ ਕਰਤਾ ਸੀਗਾ ਕਿ ਮੈਨੂੰ ਆ ਕੇ ਅੱਡੇ ਤੇ ਲੈ ਜਾ, ਤੇ ਫਿਰ ਉਹ ਲੈਣ ਚਲ ਗਿਆ, ਤੇ ਤੂੰ ਆਉਂਦਿਆਂ ਨੂੰ ਚਾਹ ਹੀ ਧਰ ਦਿੰਦੀ, ਚਾਹ ਕਿਉਂ ਨਾ ਧਰੀ?
ਚਾਹ ਬਣਦਿਆਂ ਕਿਹੜਾ ਬਹੁਤਾ ਟਾਈਮ ਲੱਗਣਾ ਵਾ, 2 ਮਿੰਟ ਲੱਗਣੇ ਆ। ਮੈਂ ਹੁਣੇ ਬਣਾ ਦਿੰਨੀ ਆ।
ਚੱਲ ਮੇਰੀ ਆਦਤ ਵਾ, ਮੇਰੀ ਆਦਤ ਵਾ, ਮੈਂ ਛੇਤੀ ਚਾਹ ਪੀਣੀ ਹੁੰਦੀ ਆ ਤੇ ਛੇਤੀ ਧਰ ਕੇ ਤੇ ਛੇਤੀ ਲੈ ਆ।
ਕੋਈ ਗੱਲ ਨਹੀਂ, ਲੈ ਆਉਣੀ ਆ।
ਆਹ ਲੈ ਆ, ਲੈ ਆ।
ਹਾਏ ਰੱਬਾ, ਐਡਾ ਵੱਡਾ ਬੈਗ ਲੈ ਕੇ ਆ ਗਈ ਆ। ਮੈਨੂੰ ਤੇ ਲੱਗਦਾ ਹੁਣ ਰਹੂਗੀ 10 ਦਿਨ ਇੱਥੇ ਹੀ। ਮੈਂ ਕੀ ਕਰਾਂ, ਮੈਨੂੰ ਤੇ ਇਹਨੇ ਖਾ ਹੀ ਲਿਆ ਵਾ। ਐਦਾਂ ਦੀ ਨਨਾਣ ਨਾ ਕਿਸੇ ਦੀ ਹੋਵੇ। ਇਹ ਤੇ 24 ਘੰਟੇ ਇਹੋ ਆਂਦੀ ਵੀ ਇਹਨੂੰ ਮੈਂ ਜਲੀਲ ਕਰਨਾ ਭਰਜਾਈ ਆਪਣੀ ਨੂੰ। ਦੱਸ, ਚਾਹ ਬਣਦਿਆਂ ਕਿਹੜੇ ਵਰੇ ਲੱਗਣੇ ਸੀਗੇ? ਅਜੇ ਤੇ ਚਾਹ ਵੱਲੋਂ ਕਹਿਣ ਡਈ ਆ ਨਾ, ਅਜੇ ਤੇ ਇਹਦਾ ਪਹਿਲਾ ਲੱਛਣ ਸ਼ੁਰੂ ਹੋਇਆ ਵਾ। ਵੇਖੋ ਇਹਦਾ ਗਾੜੀ ਗਾੜੀ ਕੀ ਬਣਦਾ ਵਾ।
ਚੱਲ ਯਾਰ, ਭੈਣ ਆਈ ਹੈ, ਕੋਈ ਦੁੱਖ ਸੁੱਖ ਸਾਂਝਾ ਕਰੂੰਗੇ ਇਹਨਾਂ ਨਾਲ। ਉਹ ਭੈਣ ਆ ਜਾ, ਕੀ ਸਲਾਈ ਪਈ ਇੱਥੇ?
ਆ ਗਈ, ਆ ਗਈ ਵੀਰ, ਸਲਾਹਾਂ ਕਾਹਦੀਆਂ ਕਰਨੀਆਂ ਵਾ, ਆਉਂਦਿਆਂ ਤੇ ਵੇਖ ਲਾ ਉਹੀ ਕੁਛ ਫੇਰ ਵੇਖਣ ਨੂੰ ਮਿਲ ਗਿਆ ਵਾ।
ਓਏ ਰੱਖ ਦੇ ਇੱਥੇ ਬੈਗ।
ਪਤਾ ਤਾਂ ਹੈਗਾ ਹੀ ਭਾਬੀ ਨੂੰ ਕਿ ਮੈਂ ਆਉਂਦਿਆਂ ਚਾਹ ਪੀਣੀ ਹੁੰਦੀ ਆ, ਵੇਖ ਲਾ ਫਿਰ ਆਉਂਦੇ ਉਹੀ ਕੰਮ ਸ਼ੁਰੂ ਕਰਤਾ ਨੇ ਇਹਨੇ।
ਉਹ ਚੱਲ ਕੋਈ ਨਹੀਂ, ਬਣ ਜਾਂਦੀ ਹੈ ਚਾਹ ਦੀ ਕਿਹੜੀ ਗੱਲ ਆ। ਉਹ ਤੂੰ ਸੁਣਾ, ਕੀ ਹਾਲ ਚਾਲ ਪਿੰਡ ਦਾ?
ਉਹ ਮੈਂ ਤਾਂ ਠੀਕ ਵਾਂ, ਬਸ ਇੱਥੋਂ ਦੇ ਹਾਲ ਨੀ ਮੈਨੂੰ ਚੰਗੇ ਲੱਗਣ ਡੇ ਕੁਛ।
ਹਾਂ, ਉਹ ਚੱਲ ਕੋਈ ਨਹੀਂ, ਏਦਾਂ ਰੋਲੇ ਗੋਲੇ 'ਚ ਟਾਈਮ ਲੰਘ ਲੁੰਘ ਜਾਣਾ ਸਾਰਾ, ਕੋਈ ਗੱਲ ਨਹੀਂ।
ਏਦਾਂ ਨੀ ਟਾਈਮ ਨਿਕਲਦਾ ਹੁੰਦਾ, ਟਾਈਮ ਵਧੀਆ ਨਿਕਲੇ ਤੇ ਫਿਰ ਗੱਲ ਬਣਦੀ ਆ।
ਮੇਰੀ ਗੱਲ ਸੁਣ, ਪ੍ਰਾਹੁਣੇ ਦੀ ਸੁਣਾ ਤੂੰ।
ਉਹ ਵੀ ਵਧੀਆ ਠੀਕ ਠਾਕ ਵਾ।
ਹੋਰ ਬਾਲ ਬੱਚਾ ਠੀਕ ਠਾਕ ਆ?
ਉਹ ਵੀ ਸਭ ਠੀਕ ਠਾਕ ਵਾ।
ਨਾਲ ਲੈ ਆਉਣਾ ਇੱਕ ਦਿਨ।
ਉਹ ਨਾ ਵੀਰ, ਮੈਂ ਰਹਿਣਾ ਸੀ 4 ਦਿਨ ਤੇ ਫਿਰ ਉਹਨਾਂ ਸਕੂਲ ਸਕਾਲ ਜਾਣਾ ਸੀਗਾ, ਤੇ ਨਾਲ ਕਿੱਦਾਂ ਲੈ ਕੇ ਆਉਂਦੀ ਉਹਨਾਂ ਨੂੰ ਮੈਂ?
ਹਾਂ, ਤੇ ਇੰਨਾ ਚੰਗਾ ਵੀ ਸੱਸ ਤੇਰੀ ਇਹਦੇ ਤਗੜੀ ਆ, ਰੋਟੀ ਪਾਣੀ ਲਾਈ ਜਾਂਦੀ ਆ।
ਆਹੋ, ਉਹ ਸਾਂਭ ਸੂੰਭ ਲੈਂਦੇ ਆ।
ਨਹੀਂ ਤੇ ਘਰੋਂ ਗਿਆ ਤੇ ਇੱਕ ਮਿੰਟ ਗੁਜ਼ਾਰਾ ਨਹੀਂ ਅੱਜ ਕੱਲ੍ਹ।
ਇਹ ਤੇ ਗੱਲ ਹੈਗੀ ਆ।
ਠੀਕ ਨਹੀਂ?
ਹਾਂਜੀ, ਉਹ ਸਭ ਕੁਝ ਸਾਂਭ ਲੈਂਦੀ ਆ, ਮੈਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਮਗਰ ਦੀ, ਤਾਂ ਹੀ ਤੇ ਮੈਂ ਆ ਜਾਂਦੀ ਇੱਥੇ 4 ਦਿਨ ਰਹਿਣ ਵਾਸਤੇ, ਨਾਲੇ ਘਰ ਦੇ ਹਾਲਾਤ ਵੇਖਣ ਵਾਸਤੇ।
ਹਾਂ, ਇਹ ਆਹੋ ਚੱਲ ਜੀ ਕਰੀ ਪੈਂਦਾ ਪੇਕਿਆਂ ਦੇ ਫੇਰਾ ਮਾਰਨ ਨੂੰ।
ਹਾਂ, ਆਹੋ ਕਰਦਾ ਹੀ ਆ ਕਿ ਜੀ ਮੇਰਾ, ਤਾਂ ਹੀ ਤੇ ਆਉਣੀ ਆ।
ਆਹ
ਤੁਸੀਂ ਤੇ ਸਹੁੰ ਭੰਨ ਲਿਆ ਕਰੋ, ਛੇਤੀ ਛੇਤੀ ਆ ਜਾਇਆ ਕਰੋ।
ਉਹ ਭੈਣ ਤੂੰ ਨਾ ਐਵੇਂ ਮੇਰੇ ਤੇ ਰੋਬ ਨਾ ਝਾੜਿਆ ਕਰ।
ਆ ਵੇਖ ਲੈ ਵੀਰ, ਕਿੰਨਾ ਟਾਈਮ ਹੋ ਗਿਆ ਈ, ਅਜੇ ਤੱਕ ਨੀ ਚਾਹ ਆਈ।
ਉਹ ਪਹਿਲਾਂ ਪਾਣੀ ਤੇ ਪੀ ਲਾ।
ਉਹ ਪਾਣੀ ਤੇ ਦਊਗੀ ਤੇ ਪੀਊਂਗੀ, ਪਾਣੀ ਵੀ ਨੀ ਦਿੱਤਾ ਉਹਨੇ।
ਉਹ ਮੇਰੀ ਗੱਲ ਸੁਣ ਭਲੀਏ ਮਾਨਸੇ, ਪਾਣੀ ਲੈ ਆ।
ਫੇਰ ਕਹਿਣਾ ਨਨਾਣ ਮਾੜੀ।
ਉਹ ਚੱਲ ਕੋਈ ਨੀ, ਹੌਸਲਾ ਕਰ ਤੂੰ।
ਆ ਹੌਸਲਾ ਕਾਹਦਾ ਵਾ, ਇੱਕ ਤੇ ਮੇਰਾ ਹੱਥ ਦੁਖੀ ਜਾਂਦਾ ਬੈਗ ਚੁੱਕ ਚੁੱਕ ਕੇ।
ਮੇਰੀ ਗੱਲ ਸੁਣ ਪਹਿਲੋਂ, ਹੁਣ ਨਾ ਇੱਕ ਮਿੰਟ ਚੁੱਪ ਕਰ। ਤੂੰ ਰਹੇਂਗੀ ਦੋ ਚਾਰ ਦਿਨ?
ਮੈਂ ਰਹਿਣਾ ਵਾ ਕਿ ਆਵੇ ਕਿ ਮੈਂ ਕਿੰਨੇ ਕੱਪੜੇ ਲੈ ਕੇ ਆਈ।
ਹੈਂ?
ਆਹ ਲਓ ਪਾਣੀ।
ਨਾ ਭਾਬੀ, ਫੇਰ ਕਹਿਣਾ ਨਨਾਣ ਆ ਗਈ ਆ, ਹੈਂ, ਤੇ ਚੰਗਾ ਮਾੜਾ ਬੋਲਦੀ ਆ। ਆ ਕਿੰਨਾ ਟਾਈਮ ਹੋ ਗਿਆ ਬੈਠਿਆਂ ਨੂੰ, ਤੇ ਦੱਸ ਪਾਣੀ ਤੇ ਘੁੱਟ ਦੇ ਦਿੰਦੀ, ਤੈਨੂੰ ਪਤਾ ਮੈਂ ਬੱਸੇ ਆਈ ਆ।
ਤੁਸੀਂ ਪਹਿਲਾਂ ਤਾਂ ਮੈਨੂੰ ਆਉਂਦਿਆਂ ਕਹਿੰਦੇ ਕਿ ਮੈਂ ਚਾਹ ਪੀਣੀ ਹੁੰਦੀ ਸਭ ਤੋਂ ਪਹਿਲਾਂ, ਤਾਂ ਕਰਕੇ ਮੈਂ ਚਾਹ ਬਣਾਉਣ ਡੈ ਪਈ। ਮੈਂ ਸੋਚਿਆ ਸ਼ਾਇਦ ਤੇ ਨਹੀਂ ਲੱਗੀ ਹੋਣੀ, ਤਾਂ ਹੀ ਚਾਹ ਮੰਗਣ ਡੇ ਹੁੰਦੇ।
ਉਹ ਮੇਰੀ ਗੱਲ ਸੁਣ, ਤੈਨੂੰ ਚਾਹ ਨੂੰ ਕਹਿ ਤਾ ਆਉਂਦਿਆਂ ਹੋਰ ਕੀ ਹੋਇਆ ਵਾ? ਕੋਈ ਏਡੀ ਵੱਡੀ ਗੱਲ ਤੇ ਹੈ ਨੀ ਗੀ।
ਚੱਲ ਕੋਈ ਨਹੀਂ, ਆਉਂਦੀ ਆ ਲੈ ਕੇ ਮੈਂ।
ਇਹ ਕਿਹੜੀ ਪਹਿਲੀ ਵਾਰ ਆਈ ਆ? ਤੈਨੂੰ ਪਤਾ ਤਾਂ ਹੈਗਾ ਇਹਦੀ ਆਦਤ ਦਾ। ਉਹੀ ਗੱਲ, ਜਾਣ ਕੇ ਢੀਠ ਹੋਈ ਦੀ ਇਹ ਵੀ, ਜਿੰਨਾ ਚਿਰ ਕਹੀਏ ਓਨਾ ਚਿਰ ਕਰਨਾ ਨਹੀਂ। ਭੈਣ, ਹੋਰ ਸੁਣਾ ਤੂੰ?
ਮੈਂ ਬਸ ਵਧੀਆ ਵੀਰ, ਠੀਕ ਠਾਕ ਵਾਂ।
ਠੀਕ ਆ।
ਆਉਂਦਿਆਂ ਹੀ ਮਨ ਸੜ ਗਿਆ ਵਾ।
ਕੋਈ ਗੱਲ ਨਹੀਂ ਭੈਣ, ਤੂੰ ਏਦਾਂ ਮਨ ਨਾ ਸਾੜ ਹੁਣ ਆਪਣਾ।
ਉਹ ਚੱਲ ਜਿਹੜਾ ਸੜ ਗਿਆ ਸੜ ਗਿਆ। ਐਦਾਂ ਕਰੀ, ਹੁਣ ਮੈਂ ਚੱਲੀ ਹਾਂ ਅੰਦਰ, ਰੈਸਟ ਲੱਗੀ ਕਰਨ, ਸਵੇਰ ਦੀ ਤੁਰੀ ਆਂ, ਥੱਕ ਗਈ ਆਂ। ਤੇ ਭਾਬੀ ਨੂੰ ਅੰਦਰ ਹੀ ਕਹੀਂ ਚਾਹ ਦੇ ਦੇ ਮੈਨੂੰ ਘੁੱਟ।
ਉਹ ਜਾ ਜਾ ਬਹਿ ਜਾ, ਜਾ ਕੇ ਰੈਸਟ ਕਰ।
ਵੇਖ ਮੇਰਾ ਪੁੱਤ ਹੈ ਕਿਦਾਂ ਸਵਾਰਨ ਡਿਆ ਆਪਣੇ ਆਪ ਨੂੰ।
ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ ਜੀ?
ਮੈਂ ਤੇ ਠੀਕ ਠਾਕ, ਤੂੰ ਦੱਸ, ਤੂੰ ਕਿੱਧਰ ਦੀ ਤਿਆਰੀਆਂ ਕੱਸਣ ਡਿਆ ਵਾ?
ਉਹ ਮੈਂ ਬਸ ਕੁਛ ਨਹੀਂ, ਹੁਣੇ ਨਹਾ ਧੋ ਕੇ ਵਿਹਲਾ ਹੋਇਆ ਹਾਂ।
ਅੱਛਾ।
ਮੈਂ ਚੱਲ ਪਰਨਾ ਪਰਨਾ ਬੰਨ੍ਹ ਲਈਏ ਟਾਈਮ ਨਾਲ।
ਵੇ ਓਦਾਂ ਹੀ ਬੜਾ ਸੋਹਣਾ ਵਾ, ਇੰਨਾ ਨਾ ਸਵਾਰਿਆ ਕਰ ਪਰਨਾ।
ਆਹੋ, ਤੇ ਬਹਿ ਲਓ ਤੁਸੀਂ, ਬਹਿ ਤੇ ਜਾਓ।
ਮੈਂ ਤੇ ਬੈਠੀ ਆ, ਚੱਲਿਆ ਸੀ ਕਿਤੇ ਤੂੰ?
ਨਾ ਨਾ, ਉਹ ਮੁੰਡਾ ਯਾਰ ਦੋਸਤ ਆਉਣ ਲੱਗਾ ਘਰ।
ਹਾਂ। ਅੱਛਾ।
ਮੈਂ ਚੱਲ ਪਰਨਾ ਪਰਨਾ ਬੰਨ੍ਹ ਛੱਡਦੇ, ਐਵੇਂ ਵਾਲਾਂ ਚੰਗੇ ਲੱਗੀਦਾ।
ਤੂੰ ਨਾ ਕਿਤੇ ਜਾਇਆ ਕਰ ਚੰਗਾ ਲੋਕਾਂ ਨਾਲ।
ਨਾ ਨਾ, ਮੈਂ ਘਰੇ ਰਹਿੰਦਾ, ਮੈਂ ਨਹੀਂ ਕਿਤੇ ਜਾਂਦਾ।
ਘਰੇ ਜਿਹੜਾ ਕੋਈ ਆ ਜਾਂਦਾ ਹੁੰਦਾ ਵਾ ਨਾ, ਉਹਨੂੰ ਚਾਹ ਪਾਣੀ ਪਿਆ ਲਿਆ ਘੁੱਟ ਤੇ ਬਸ ਠੀਕ ਠੀਕ ਵਾ।
ਹਾਂਜੀ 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 ਹਾਂਜੀ। ਨਾ ਨਾ, ਤੇ ਤੁਸੀਂ ਚਾਹ ਪਾਣੀ ਪੀਤਾ ਕਿ ਨਹੀਂ?
ਹਾਂ। ਵੇ ਕਿੱਥੋਂ ਚਾਹ ਪਾਣੀ ਪੀਤਾ ਵਾ, ਤੇਰੀ ਮਾਂ ਨੂੰ ਪਤਾ ਵੀ ਆ ਵੀ ਆਉਂਦਿਆਂ ਪਹਿਲਾਂ ਮੈਂ ਚਾਹ ਪੀਣੀ ਹੁੰਦੀ ਆ। ਹੈਂ, ਪਾਪਾ ਤੇਰੇ ਲੈਣ ਚਲ ਗਏ ਮੈਨੂੰ, ਇਹਨੇ ਆਉਂਦਿਆਂ ਨੂੰ ਚਾਹ ਵੀ ਨੀ ਧਰੀ।
ਅੱਛਾ।
ਹੁਣ ਕਹਿ ਕੇ ਰੌਲਾ ਪਾ ਪਾ ਕੇ ਤੇ ਫਿਰ ਮੈਂ ਚਾਹ ਬਣਵਾਉਣ ਡਈ ਉਹਦੇ ਕੋਲ, ਪਰ ਅਜੇ ਤੱਕ ਨੀ ਚਾਹ ਆਈ ਮੇਰੇ ਕੋਲ।
ਹੈਂ,
ਮੈਂ ਹਾਰ ਕੇ ਉੱਠ ਕੇ ਆ ਗਈ ਆ ਵੀ ਇੰਨਾ ਸਫ਼ਰ ਕਰਕੇ ਆਈ ਆ, ਥੱਕੀ ਆ, ਚੱਲ ਘੜੀ ਜਾ ਕੇ ਰੈਸਟ ਕਰ ਲਾਂ।
ਤੇ ਤੁਸੀਂ ਭੂਆ ਜੀ ਮੈਨੂੰ ਫੋਨ ਕਰਦਿਆ ਕਰੋ ਤੁਰਨ ਲੱਗੇ। ਹੈਂ,
ਹਾਏ, ਮੈਂ ਕਿਹਾ ਚੱਲ ਤੂੰ ਪੜ੍ਹਦਾ ਪੁੜਦਾ ਵਾਂ।
ਉਹ ਮੰਮੀ ਨੂੰ ਪਤਾ ਨਹੀਂ ਹੋਣਾ, ਨਹੀਂ ਤੇ ਚਾਹ ਪਾਣੀ ਤੇ ਬਣਾ ਦੇਣਾ ਉਹਨਾਂ ਨੇ ਟਾਈਮ ਨਾਲ ਹੀ।
ਵੇ ਪਤਾ ਹੀਗਾ।
ਹੈਂ।
ਆਹੋ, ਮੈਂ ਤਾਂ ਫੋਨ ਕੀਤਾ ਸੀ ਤੇਰੇ ਪਿਓ ਨੂੰ ਪਹਿਲਾਂ ਹੀ ਵੀ ਮੈਂ ਆ ਗਈ ਅੱਡੇ ਤੇ, ਤੇ ਮੈਨੂੰ ਆ ਕੇ ਲੈ ਜਿਓ, ਤੇ ਉਦੋਂ ਹੀ ਬੰਦਾ ਧਰ ਦਿੰਦਾ ਵਾ।
ਹੂੰ ਹੂੰ।
ਆਹ ਫੇਰ ਕਹਿਣਾ ਵੀ ਆ ਕੇ ਬੋਲਦੀ ਆ।
ਉਹ ਚਲੋ ਕੋਈ ਗੱਲ ਨਹੀਂ, ਮੈਂ ਚਾਹ ਕੋਈ ਨਹੀਂ ਬਣ ਕੇ ਨਹੀਂ, ਮੈਂ ਲਿਆਉਣਾ ਤੁਹਾਨੂੰ ਪਿਉਣਾ ਚਾਹ, ਕਿਹੜੀ ਚਾਹ ਦੀ ਕਿਹੜੀ ਗੱਲ ਵਾ। ਤੇ ਭੂਆ ਰਹਿਣਾ ਮੈਂ 4-5 ਦਿਨ ਹੁਣ ਇੱਥੇ।
ਚੱਲ ਪੁੱਤ ਤੂੰ ਹੀ ਲੈ ਆ। ਆਹੋ, ਆਵੇ ਮੈਂ ਬੈਗ ਲੈ ਕੇ ਆਈ ਕਿੱਡਾ ਤਗੜਾ, ਐਡੀ ਦੂਰੋਂ ਆਉਣਾ ਹੁੰਦਾ, ਫਿਰ ਰੋਜ਼ ਰੋਜ਼ ਰਾਹਾਂ 'ਚ ਰਹਿਣਾ ਹੁੰਦਾ ਵਾ।
ਆਹ ਬਸ ਸਹੀ ਆ।
ਹੁਣ ਆਈ ਆ।
ਤੇ ਨਾਲ ਲੈ ਆਉਣਾ ਸੀ ਫਤਿਹ ਨੂੰ।
ਵੇ ਨਹੀਂ, ਫਤਿਹ ਨੂੰ ਕਿੱਥੇ ਨਾਲ ਲਿਆਉਣਾ ਸੀਗਾ, ਉਹ ਆਪਣੀ ਦਾਦੀ ਕੋਲ ਹੀ ਆ।
ਹਾਂ ਹਾਂ।
ਫਿਰ ਤੈਨੂੰ ਪਤਾ ਵਾ ਵੀ ਛੋਟਾ ਵਾ, ਨਾਲੇ ਇੰਨਾ ਸਫ਼ਰ ਕਿੱਥੋਂ ਹੁੰਦਾ ਵਾ, ਨਿਆਣੇ ਘਰੇ ਚੰਗੇ ਰਹਿੰਦੇ ਆ।
ਹੂੰ। ਅੱਛਾ। ਆਹੋ ਆਹੋ, ਤੁਹਾਡਾ ਪਿੰਡ ਬੜੀ ਦੂਰ ਵਾ, ਮੈਂ ਨਾ ਅੱਧਾ ਥੱਕ ਜਾਂਦਾ ਬੰਦਾ।
ਹਾਂ, ਉਹੀ ਤੇ ਤਾਂ ਹੀ ਤੇ ਮੈਂ ਹੀ ਥੱਕ ਜਾਂਦੀ ਆ। ਹਾਂ, ਜੇ ਤੇਰੇ ਫੁੱਫੜ ਦੇ ਨਾਲ ਆਉਣਾ ਹੁੰਦਾ ਫਿਰ ਤਾਂ ਮੈਂ ਬੱਚੇ ਨਾਲ ਲੈ ਕੇ ਹੀ ਆਉਂਦੀ, ਤੇ ਫਿਰ ਕੱਲਿਆਂ ਬੱਸਾਂ 'ਚ ਤੈਨੂੰ ਪਤਾ ਵਾ ਧੱਕੇ ਤਾਂ ਆਪ ਖਾਂਦੇ ਆਈਦਾ ਵਾ, ਕਿੰਨੀਆਂ ਬੱਸਾਂ ਬਦਲਣੀਆਂ ਪੈ ਜਾਂਦੀਆਂ ਈ ਓ।
ਸਹੀ ਗੱਲ ਵਾ। ਹਾਂ ਹਾਂ। ਆਹੋ ਉਹ ਤਾਂ ਹੈ। ਹੂੰ। ਆਹੋ, ਨਿਆਣਾ ਇੰਨੇ ਸਫ਼ਰ 'ਚ ਹੋ ਜਾਂਦਾ ਵਾ।
ਹਾਂ, ਕੋਈ ਨਹੀਂ ਆ, ਫੇਰ ਕਿਤੇ ਲੈ ਆਉਂਗੀ ਜਦੋਂ ਰਾਤ ਰਹਿਣਾ ਹੋਊਗਾ।
ਹੂੰ।
ਹੁਣ ਤੇ ਮੈਂ ਰਹਿਣਾ ਸੀ 4-5 ਦਿਨ।
ਆਹੋ ਚੱਲ ਉਹ ਤੇ ਵਧੀਆ, ਚੱਲ ਆ ਚੰਗਾ ਤੁਸੀਂ 4-5 ਦਿਨ ਦਾ ਆਂਦੇ ਜੇ ਵਾਵਾ।
ਆਹ ਪੁੱਤ ਕੀ ਕਰਾਂ ਫਿਰ, ਆਹੋ ਮੇਰਾ ਵੀ ਜੀ ਕਰ ਪੈਂਦਾ ਵਾ ਵੀ ਰਹਿ ਕੇ ਆਵਾਂ 4 ਦਿਨ।
ਆ ਰੌਣਕ ਲੱਗੀ ਰਹਿੰਦੀ ਆ। ਹਾਂ।
ਉਹੀ ਬਾਰ-ਬਾਰ ਉਹੀ ਬਾਰ-ਬਾਰ ਹੋ ਹੋ ਕੇ ਨਾ ਤੇ ਮਨ ਹੀ ਅੱਕ ਜਾਂਦਾ ਘਰੇ।
ਨਹੀਂ ਸਹੀ ਆ ਕਿ ਮਨ ਅੱਕ ਜਾਂਦਾ, ਸਹੀ ਗੱਲ ਏ।
ਹਾਂ, ਆ ਵੇਖ ਲਾ, ਤੇਰੀ ਮਾਂ ਜੇ ਵੀ ਚਾਹ ਨਹੀਂ ਉਹ ਲੈ ਕੇ ਆਈ।
ਆਹ। ਤੁਸੀਂ ਨਾ ਬਹੋ ਤੇ ਮੈਂ ਆਇਆ ਚਾਹ ਲੈ ਕੇ, ਆਪ ਜਾਂਦਾ ਮੈਂ ਚਾਹ ਲਿਆਉਣ।
ਆ ਜਾ ਪੁੱਤ ਛੇਤੀ ਲੈ ਕੇ ਆ, ਮੇਰੀ ਥਕਾਵਟ ਹੀ ਫੇਰ ਲੱਥਣੀ ਚਾਹ ਪੀ ਕੇ।
ਆਹੋ। ਨਾ ਨਾ, ਮੈਂ ਬਸ ਆ ਗਿਆ ਜੀ।
ਆਹ ਮੈਨੂੰ ਤਾਂ ਨੀਂਦ ਵੀ ਨਹੀਂ ਆਉਣੀ ਚਾਹ ਪੀਤੇ ਤੋਂ ਬਿਨਾਂ। ਤੇ ਪਤਾ ਨਹੀਂ ਚਾਹ ਧਰੇ ਆ ਕਿ ਮਾਂਹ ਧਰੇ ਇਹਨੇ ਜਿਹੜੇ ਰਿੱਝਣ ਨਹੀਂ ਡਏ ਕਿਤੇ। ਚੱਲ ਏਦਾਂ ਕਰਦੀ ਆ, ਕੀ ਪਤਾ ਚਾਹ ਕਦੋਂ ਆਉਣੀ ਆ। ਆਹ ਅਲਮਾਰੀਆਂ ਵੇਹਨੀ ਇਹਦੀਆਂ ਵੀ ਕਿੰਨਾ ਕੁ ਕੱਪੜੇ ਕੁੱਪੜੇ ਬਣਾਏ ਇਹਨੇ।
ਵੇਖਾਂ ਤਾਂ ਸਹੀ ਭਲਾ, ਹੱਕ ਬਣਦਾ ਵਾ ਮੇਰਾ। ਬੱਲੇ ਬੱਲੇ, ਵੇਖ ਹੈ ਕਿਤੇ ਕਿੱਦਾਂ ਲੈਣਾਂ ਲਾਈਆਂ ਵਾਂ, ਕਿੱਦਾਂ ਹੈਂਗਰ ਭਰੇ ਆ ਕੱਪੜਿਆਂ ਨਾਲ। ਇਹਦੇ ਵਾਲੀ ਤੇ ਹੱਦ ਹੀ ਹੋ ਗਈ ਆ। ਦੱਸ, ਸਭ ਕੁਝ ਇਹਨੇ ਕੱਪੜਿਆਂ ਵਿੱਚ ਉਜਾੜ ਦੇਣਾ ਵਾ। ਵੇਖ ਹਾਂ ਹੈ ਕਿੱਦਾਂ ਕੱਪੜੇ ਕਿਤੇ ਲੈਣਾਂ ਲਾਈਆਂ ਇਹਨੇ, ਕਿਤੇ ਕੋਈ ਹੈਂਗਰ ਨਹੀਂ ਖਾਲੀ ਵਿੱਚ। ਇਹਨੂੰ ਆ ਲੈਣ ਦੇ, ਮੈਂ ਪੁੱਛਦੀ ਨਾ ਚੰਗੀ ਤਰ੍ਹਾਂ ਵੀ ਸਾਰੇ ਕੱਪੜੇ ਤੇਰੇ ਹੀ ਟੰਗੇ ਆ, ਕਿਤੇ ਨਾ ਕੋਈ ਮੇਰੇ ਵੀਰ ਦਾ ਸੂਟ ਵਿੱਚ, ਨਾ ਕਿਤੇ ਕੋਈ ਮੇਰੇ ਭਤੀਏ ਦਾ ਸੂਟ ਵਿੱਚ, ਤੇ ਤੂੰ ਸਭ ਕੁਛ ਕੱਪੜਿਆਂ ਨਾਲ ਹੀ ਡਾ ਦੇਣਾ ਹੈ। ਕੁਛ ਘਰ ਦਾ ਬਣਾ ਲਾ, ਕੱਲ ਨੂੰ ਨੂੰਹ ਆਉਣੀ ਘਰ ਵਿੱਚ, ਆਪਣੇ ਬਣਾਉਣ ਦਾ ਪਤਾ ਵਾ, ਇਹ ਨਹੀਂ ਪਤਾ ਵੀ ਨਨਾਣ ਵੀ ਆ ਤੇ ਉਹਨੂੰ ਵੀ ਬਣਾ ਕੇ ਦੇਣਾ ਵਾ ਕੱਖ। ਮੇਰੇ ਵਿੱਚ ਤੇ ਬਿਮਾਰੀ ਪੈ ਜਾਂਦੀ ਕਿਤੇ, ਵੇਖੂਗੀ 500-600 ਵਾਲਾ ਸੂਟ ਆਹ ਦੇ ਦਿੰਦੀ ਆ, ਕੋਈ ਪ੍ਰੋਗਰਾਮ ਆਇਆ ਵਾ ਤੇ। ਇਹਨੂੰ ਆਉਣ ਦੇ ਜਰਾ, ਚਾਹ ਤੇ ਮੈਂ ਬਾਅਦ ਚ ਪੀਊਂਗੀ, ਪਹਿਲਾਂ ਤੇ ਇਹਦੀ ਕਲਾਸ ਹੀ ਲਾਉਂਗੀ ਮੈਂ।
ਮੰਮੀ, ਚਾਹ ਬਣੀ ਨਹੀਂ ਅਜੇ ਤੱਕ?
ਪੁੱਤ, ਆਵੇ ਬਣ ਗਈ ਚਾਹ ਤੇ।
ਤੁਹਾਨੂੰ ਪਤਾ ਤਾਂ ਹੈਗਾ ਭੂਆ ਦਾ, ਹੈ ਭੂਆ ਸੌ ਸੌ ਗੱਲਾਂ ਕਰਨ ਡਈ।
ਕੋਈ ਗੱਲ ਨਹੀਂ ਪੁੱਤ, ਹੁਣ ਚਾਹ ਬਣਦਾ ਟਾਈਮ ਥੋੜਾ ਬਹੁਤਾ ਲੱਗ ਹੀ ਜਾਂਦਾ ਵਾ। ਫਿਰ ਕੀ ਹੋ ਗਿਆ ਜੇ ਚੰਗੀ ਨਾ ਨਾ ਬਣਦੀ ਚਾਹ? ਫਿਰ ਤੇਰੀ ਭੂਆ ਨੇ ਕਹਿਣਾ ਪਾਣੀ ਮੇਰੇ ਮੱਥੇ ਮਾਰਤਾ, ਚੁੱਕ ਕੇ ਕੱਪ ਬਾਹਰ ਮਾਰਨਾ ਸੀ।
ਤੁਹਾਨੂੰ ਪਤਾ ਤਾਂ ਹੈਗਾ ਭੂਆ ਦੇ ਸੁਭਾਅ ਦਾ, ਹੈ ਵੀ ਆਉਂਦਿਆਂ ਉਹਨੂੰ ਚਾਹ ਲੱਭਦੀ ਹੁੰਦੀ ਭੂਆ ਵੀ ਛੇਤੀ ਛੇਤੀ ਮੈਨੂੰ ਚਾਹ ਦੇ ਦਿਓ, ਭਾਵੇਂ ਪਾਣੀ ਨਾ ਹੀ ਪਿਆ ਲਓ।
ਹੱਦ ਹੋ ਗਈ ਆ, ਭੂਆ ਤੇਰੀ ਲੱਭਦੀ ਲੜਾਈ ਦੇ ਬਹਾਨੇ।
ਤੁਸੀਂ ਤੇ ਤੂੰ ਲੈ, ਲੜਾਈ ਦੀ ਕਿਹੜੀ ਗੱਲ, ਭੂਆ ਨੇ ਚਾਰ ਦਿਨ ਰਹਿਣਾ, ਕਦੇ ਕਿੰਨੀਆਂ ਕੁ ਪਤਾ ਇੱਥੇ ਗੱਲ ਹੋ ਜਾਣੀ ਆ, ਕੋਈ ਗੱਲ ਨਹੀਂ।
ਆਹੋ, ਤੈਨੂੰ ਪਤਾ ਤਾਂ ਹੈ ਹੀ ਉਹਦੇ ਸੁਭਾਅ ਦਾ ਵੇ।
ਉਹ ਹੁਣ ਪਤਾ ਤੇ ਹੁਣ।
ਤੇਰਾ ਪਿਓ ਆ ਨਾ, ਉਹ ਵੀ ਤੇਰੀ ਭੂਆ ਦੀ ਬੜੀ ਮੰਨਦਾ ਵਾ, ਮੇਰੀ ਤੇ ਉਹ ਗੱਲ ਹੀ ਨਹੀਂ ਸੁਣਦਾ। ਜਦੋਂ ਆ ਜਾਂਦੀ ਆ ਨਾ, ਉਹਨੂੰ ਬਸ ਆਪਣੀ ਭੈਣ ਹੀ ਦਿਖਦੀ ਆ। ਮੈਂ ਤਾਂ ਭੁੱਲ ਹੀ ਜਾਂਦੀ ਆ, ਉੱਡ ਉੱਡ ਕੇ ਪੈਂਦਾ ਮੈਨੂੰ, ਫਿਰ ਇੰਨੀ ਮੇਰੀ ਬੇਇੱਜ਼ਤੀ ਕਰਦਾ ਉਹਦੇ ਸਾਹਮਣੇ।
ਉਹ ਚੱਲ ਮੰਮੀ, ਕੋਈ ਗੱਲ ਨਹੀਂ। ਉਹ ਮੇਰੀ ਵੀ ਤੇ ਬੇਇੱਜ਼ਤੀ ਹੁੰਦੀ ਨਾਲ, ਜੇ ਤੇਰੀ ਬੇਇੱਜ਼ਤੀ ਤੇ ਨਾਲ ਮੇਰੀ ਬੇਇੱਜ਼ਤੀ ਆ ਇਸ ਗੱਲ ਦੇ ਵਿੱਚ।
ਚੱਲ ਮੈਂ ਫੜਾਉਣੀ ਆ, ਨਹੀਂ ਨਹੀਂ, ਫਿਰ ਕਹਿਣਾ ਮੁੰਡੇ ਕੋ ਘੱਲਤੀ।
ਮੈਂ ਫੜਾਵਾਂ ਨਹੀਂ ਤੇ? ਆਹੋ, ਜਾਓ ਜਾਓ, ਤੁਸੀਂ ਫੜਾਓ ਜਾ ਕੇ। ਭੂਆ ਦਾ ਵੀ ਇਹ ਨਾ ਸਰਿਆ ਹੀ ਪਿਆ ਵਾ, ਚਾਹ ਨੂੰ 10 ਮਿੰਟ ਲੱਗ ਹੀ ਜਾਂਦੇ ਬਣਦੇ, ਏਡੀ ਕਾਹਦੀ ਆਖਰ ਆ ਗਈ ਜੇ ਨਾ ਮੈਨੂੰ 2 ਮਿੰਟ ਤੇ।
ਆਹ ਲਓ ਭੈਣ ਜੀ ਚਾਹ।
ਨਾ ਫੋਕੀ ਚਾਹ ਚੁੱਕੀ ਲਿਆਈ ਆ, ਕੁਛ ਨਾਲ ਖਾਣ ਨੀ ਲਿਆਂਦੀ। ਪਤਾ ਹੀ ਐਡੀ ਦੂਰੋਂ ਆਈ ਆ ਮੈਂ ਤੇ ਮੈਨੂੰ ਭੁੱਖ ਲੱਗੀ ਆ।
ਭੈਣ ਜੀ, ਸਾਰਾ ਕੁਝ ਹੈਗਾ ਘਰ, ਮੈਂ ਲਿਆ ਦਿੰਨੀ ਆ। ਤੁਸੀਂ ਆਪ ਹੀ ਤੇ ਕਹਿੰਦੇ ਵੀ ਪਹਿਲਾਂ ਮੈਨੂੰ ਚਾਹ ਇਦਾਂ ਦਿਆ ਕਰ ਤੇ ਮੁੜ ਕੇ ਕੁਛ ਨਾ ਕੁਛ ਬਣਾਇਆ ਕਰ। ਮੈਂ ਤਾਂ ਹੋਰ ਵੀ ਸਮਾਨ ਬਥੇਰਾ ਮੰਗਾਇਆ ਵਾ।
ਬਣਾਉਣ ਦੀ ਗੱਲ ਇਹ ਸੀਗਾ ਕਿ ਪਕੌੜੇ ਪਕਾੜੇ ਬਾਅਦ ਚ ਬਣਾ ਲਿਆ ਕਰ, ਤੇ ਪਹਿਲਾਂ ਕਿਤੇ ਨਿੱਕ ਸੁੱਕ ਦੇ ਦਿਆ ਕਰ ਮੈਨੂੰ ਖਾਣ ਵਾਸਤੇ, ਭੁੱਖ ਲੱਗ ਜਾਂਦੀ ਰਸਤੇ ਵਿੱਚ ਮੈਨੂੰ।
ਚੱਲ ਕੋਈ ਨਹੀਂ, ਮੈਂ ਲੈ ਕੇ ਆਉਣੀ ਆ।
ਫੋਕੀ ਚਾਹ ਮੜਦੇ ਨਹੀਂ ਮੱਥੇ ਮੇਰੇ, ਰਹਿਣ ਦੇ ਹੁਣ, ਏਦਾਂ ਹੀ ਪੀ ਲੈਣੀ ਮੈਂ। ਪਹਿਲਾਂ ਮੇਰੀ ਇੱਕ ਗੱਲ ਸੁਣ, ਆਹ ਜਿਹੜੀਆਂ ਅਲਮਾਰੀਆਂ ਵਾ ਸਾਰੀਆਂ ਤੇਰੇ ਸੂਟਾਂ ਨਾਲ ਭਰੀਆਂ ਵਾ, ਹੈ ਨਾ ਵਿੱਚ ਮੇਰੇ ਕੋਈ ਵੀਰ ਦਾ ਕੱਪੜਾ ਟੰਗਿਆ, ਨਾ ਕੋਈ ਭਤੀਏ ਦਾ ਕੱਪੜਾ ਟੰਗਿਆ। ਉਹ ਸਾਰਾ ਸਮਾਂ ਤੂੰ ਕੱਪੜੇ ਬਣਾਉਂਦੀ ਰਹਿੰਦੀ ਆਪਣੇ।
ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ, ਹੈਂ? ਹੁਣ ਆਉਣਾ ਜਾਣਾ ਤੇ ਕਿਤੇ ਨਾ ਕਿਤੇ ਪੈਂਦਾ ਹੀ ਆ ਨਾ, ਤੇ ਕੱਪੜੇ ਪਾ ਕੇ ਜਾਣਾ ਵਾ।
ਨਾ ਕਿੱਥੇ ਆਉਂਦੀ ਜਾਂਦੀ ਆ ਤੂੰ, ਹੈ? ਮੇਰੇ ਕੋਲ ਤਾਂ ਗਈ ਨੂੰ ਪਤਾ ਨੀ ਤੈਨੂੰ ਕਿੰਨਾ ਚਿਰ ਹੋ ਗਿਆ ਵਾ, ਤੇ ਕੱਪੜੇ ਸਵਾ ਸਵਾ ਤੇ ਐਉਂ ਲੜਾਂ ਲਾਈਆਂ ਜਿੱਦਾਂ ਮਟਰਾਂ ਲੱਗੀ ਹੁੰਦੀ ਆ, ਰੋਜ਼ ਕੱਪੜੇ ਚੇਂਜ ਕਰਨੇ ਹੁੰਦੇ ਆ ਤੂੰ।
ਤੇ ਮਾਸਟਰਾਂ ਵਾਲੀ ਕਿਹੜੀ ਗੱਲ ਆ ਭੈਣ ਜੀ? ਤੁਸੀਂ ਕੋਈ ਸਵਾਦ ਦੀ ਗੱਲ ਕਰ ਲਿਆ ਕਰੋ ਆਣ ਕੇ। ਤੁਹਾਨੂੰ ਤਾਂ ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਮੇਰੇ ਤੇ ਚੜਿਆ ਰਹਿੰਦਾ ਵਾ। 24 ਘੰਟੇ ਬਸ ਮੈਨੂੰ ਕੋਸਦੇ ਰਹਿੰਦੇ ਜੇ।
ਨਾ ਇਹਦੇ ਚ ਕੋਸਣ ਵਾਲੀ ਕਿਹੜੀ ਗੱਲ ਹੋ ਗਈ, ਹੈ? ਮੈਂ ਤੈਨੂੰ ਪੁੱਛ ਨਹੀਂ ਸਕਦੀ? ਦੱਸ ਆ ਮੈਨੂੰ, ਮੇਰਾ ਕੋਈ ਹੱਕ ਨਹੀਂ ਹੈਗਾ ਇੱਥੇ? ਚੱਲ ਜੇ ਆਪਣੇ ਕੱਪੜੇ ਬਣਾਏ ਸੀਗੇ, ਇੱਕ ਅੱਧਾ ਵਿੱਚ ਮੇਰਾ ਸੂਟ ਬਣਾ ਲੈਂਦੀ। ਬਣਾਇਆ ਮੇਰਾ ਕੋਈ ਸੂਟ?
ਤੇ ਤੁਹਾਨੂੰ ਦੇਣ ਵਾਸਤੇ ਦੇਈਦੇ ਹੀ ਆ, ਕਿਹੜੇ ਨਹੀਂ ਦੇਈਦੇ? ਕਦੀ ਪਿੱਛੇ ਹੋਏ ਆ ਆਪਾਂ?
ਅੱਛਾ। ਦਿਨ ਵਾਰ ਤੇ ਦੇਈਦੇ ਆ, ਬਸ ਦਿਨ ਵਾਰ ਤੇ ਦੇਈਦੇ ਆ। ਕਿਤੇ ਲੋਹੜੀ ਆ ਗਈ ਤੇ ਉਦੋਂ ਦੇਤਾ ਸੜਿਆ ਸੂਟ, ਹੈ? ਜਾਂ ਕਿਤੇ ਰੱਖੜੀ ਆ ਗਈ ਤੇ ਉਦੋਂ ਦੇਤਾ, ਤੇ ਬਸ ਸਾਲ 'ਚ ਦੋ ਸੂਟ ਹੀ ਹੁੰਦੇ ਕੁੜੀਆਂ ਦੇ। ਦੱਸ ਜੇ ਇੱਕ ਅੱਧਾ ਹੋਰ ਬਣਾ ਦੇਗੀ ਕੋਈ ਨਾਲ ਆਪਣੇ, ਕਦੀ ਰੀਝ ਨਹੀਂ ਮਨ ਵਿੱਚ ਕਿ ਆਪਣੇ ਬਣਾਉਣੇ, ਚੱਲ ਆਪਣੀ ਨਨਾਣ ਵਾਸਤੇ ਹੀ ਬਣਾ ਲੈ ਇੱਕ ਅੱਧਾ।
ਭੈਣ ਜੀ, ਗੁੱਸਾ ਕਾਹਨੂੰ ਕਰਦੇ ਜੇ? ਹੁਣ ਤੁਸੀਂ ਆਏ ਜੇ ਨਾ, ਰਹਿਣ ਹੀ ਆਏ, ਮੈਨੂੰ ਪਤਾ, ਬੈਗ ਵੇਖ ਲਿਆ ਤੁਹਾਡਾ ਮੈਂ, ਹੈਂ? ਤੇ ਮੈਂ ਬਣਾ ਦੂੰਗੀ ਫੇਰ ਤੁਹਾਨੂੰ ਸੂਟ।
ਆਹੋ, ਬੈਗ ਵੇਖ ਕੇ ਤੇਰੇ ਸੱਤੇ ਕੱਪੜੇ ਅੱਗ ਲੱਗ ਗਈ ਹੋਣੀ ਆ, ਇਹ ਕਿੱਧਰ ਆ ਗਈ ਬੈਗ ਚੁੱਕ ਕੇ। ਪਰ ਮੈਂ ਤਾਂ ਰਹਿਣ ਆਈ ਆ, ਰਹਿਣਾ ਹੀ ਆ ਮੈਂ ਤੇ। ਤੂੰ ਭਾਵੇਂ ਔਖੀ ਹੋ ਭਾਵੇਂ ਸੌਖੀ ਹੋ।
ਉਹ ਭੈਣ ਜੀ, ਤੁਹਾਡਾ ਘਰ ਵਾ, ਤੁਸੀਂ ਦਿਨੇ ਰਹੋ ਰਾਤ ਰਹੋ, ਮੈਂ ਕੌਣ ਹੁੰਨੀ ਤੁਹਾਨੂੰ ਕੁਝ ਕਹਿਣ ਵਾਲੀ?
ਉਹ ਚੱਲ ਠੀਕ ਵਾ, ਜਾ ਹੁਣ ਪਕੌੜੇ ਪਕਾੜਾ ਨਾ ਕੱਢੀ ਅਜੇ, ਰੋਟੀ ਬਣਾ ਲਾ ਹੁਣ। ਚੱਲ ਹੁਣ ਆ ਫੱਕ ਲੈਨੀ ਆ ਚਾਹ ਸੜੀ ਮੈਂ ਏਦਾਂ ਹੀ। ਠੀਕ ਵਾ, ਹੁਣ ਰੋਟੀ ਚੱਜ ਦੀ ਬਣਾ ਲਈ, ਦੋ ਸਬਜ਼ੀਆਂ ਬਣਾ ਲਈ, ਦਹੀਂ ਦਹੀਂ ਬਣਾ ਲਈ, ਰਾਇਤਾ ਬਣਾ ਲਈ। ਠੀਕ ਵਾ, ਓਦਾਂ ਨੀ ਮੈਂ ਕਦੇ ਰੋਟੀ ਖਾਧੀ।
ਚਲੋ ਠੀਕ ਆ ਭੈਣ ਜੀ, ਤੁਸੀਂ ਏਦਾਂ ਕਰੋ, ਮੂੰਹ ਹੱਥ ਧੋ ਲਓ, ਆਰਾਮ ਕਰ ਲਓ, ਤੇ ਮੈਂ ਰੋਟੀ ਬਣਾ ਕੇ ਲਿਆਉਣੀ ਆ।
ਆ ਮੂੰਹ ਹੱਥ ਮੈਂ ਸਵਾਹ ਧੋਣਾ। ਆ ਕਿਤੇ ਚਾਹ ਵੇਖ ਕਿੱਦਾਂ ਦੀ ਪੰਗਲ ਚਾਹ ਬਣਾਈ ਆ, ਕਿਤੇ ਪੀਣ ਨੂੰ ਘੁੱਟ ਮਸਾਂ ਭਰਿਆ ਮੈਂ। ਪਤਾ ਨਹੀਂ ਕੀ ਹੋ ਗਿਆ ਤੈਨੂੰ, ਚੰਗੀ ਭਲੀ ਹੁੰਦੀ ਸੀਗੀ, ਕੀ ਹੋ ਗਿਆ ਵਾ? ਹੈ ਚਾਹ ਵੀ ਕਿਤੇ ਮਾਸਾ ਚੱਜ ਦੀ ਬਣਾਈ। ਚੱਲ ਜਾ ਹੁਣ ਰੋਟੀ ਚੱਜ ਦੀ ਬਣਾ ਲਈ ਮਾਸਾ।
ਬੈਠੇ ਜੇ?
ਆਹ ਬੈਠੇ ਹੋ ਜੋ।
ਮੈਂ ਗੱਲ ਕਰਨੀ ਇੱਕ ਤੁਹਾਡੇ ਨਾਲ।
ਦੱਸੋ ਦੱਸੋ।
ਮੇਰੀ ਗੱਲ ਸੁਣ ਲਓ ਹੁਣ।
ਹੂੰ।
ਹੁਣ ਤੁਹਾਡੀ ਭੈਣ ਆ ਗਈ ਆ ਨਾ, ਤੇ ਤੁਸੀਂ ਵੀ ਝੱਟ ਹੀ ਰੰਗ ਬਦਲ ਲਏ ਆ, ਹੈਂ? ਜੇ ਆਉਂਦੀ ਆ ਚਾਰ ਦਿਨ ਤੇ ਸਵਾਦ ਨਾਲ ਰਿਹਾ ਕਰੇ ਆਣ ਕੇ। ਆਹ ਕੀ ਕੰਮ ਹੋਇਆ? ਕਦੀ ਚਾਹ ਮੂਤ ਵਰਗੀ ਬਣਾਤੀ ਆ, ਕਦੀ ਫਲਾਣਾ ਕਰਤਾ ਵਾ, ਕਦੀ ਮੇਰੀਆਂ ਅਲਮਾਰੀਆਂ ਖੋਲ ਖੋਲ ਵੇਂਦੀ ਫਿਰਦੀ ਆ, ਤੂੰ ਇੰਨੇ ਸੂਟ ਸਵਾ ਲਏ ਆ। ਦੱਸ ਇਹਦੇ ਸੂਟ ਨਹੀਂ ਹੁੰਦੇ ਭਲਾ? ਮੈਂ ਲੋਕਾਂ ਪਾਉਣੀ ਆ?
ਮੇਰੀ ਗੱਲ ਸੁਣ ਪਹਿਲੋਂ, ਸਾਡਾ ਵਿਆਹ ਹੋਇਆ ਅੱਗੇ ਤੇ ਉਹਦਾ ਹੋਇਆ ਬਾਅਦ ਚ, ਠੀਕ ਨੀ? ਜੋ ਰੱਖਣ ਰਖਾਉਣਾ ਹੈਗਾ ਸੀ ਨਾ, ਉਹਦੇ ਕੋਲ ਹੀ ਸਾਰਾ।
ਤੇ ਫੇਰ ਹੁਣ ਰੱਖਣ ਰਖਾਉਣੀ ਸੀ ਤੇ ਆਪਣੇ ਸਹੁਰੇ ਘਰ ਵੀ ਤੇ ਇਹਦੀ ਪੂਰੀ ਚੌਧਰ ਵਾ ਨਾ।
ਉਹ ਚੌਧਰ ਤੇ ਹੈਗੀ ਆ, ਥੋੜਾ ਸੁਭਾਅ ਦਾ ਕਾਲਾ, ਹੋਰ ਗੱਲ ਕੋਈ ਨੀ ਗੀ।
ਮੈਨੂੰ ਇਦਾਂ ਦਾ ਸੁਭਾਅ ਨਹੀਂ ਚੰਗਾ ਲੱਗਦਾ, ਠੀਕ ਆ ਨਾ? ਆਪਣੇ ਘਰ ਵੀ ਪੂਰੀ ਐਸ਼ ਕਰਦੀ ਆ ਤੇ ਇੱਥੇ ਆਣ ਕੇ ਮੇਰੇ ਤੇ ਰੋਹਬ ਝਾੜਦੀ ਫਿਰਦੀ ਆ।
ਉਹ ਮੇਰੀ ਗੱਲ ਸੁਣ ਲਾ, ਜੇ 4 ਦਿਨ ਹੁਣ ਆ ਗਈ ਆ ਨਾ, ਤੇ ਤੂੰ ਹੀ ਜ਼ਬਾਨ ਆਪਣੀ ਹੁਣ ਅੰਦਰ ਰੱਖੀ।
ਮੇਰੀ ਜ਼ੁਬਾਨ ਤਾਂ ਅੱਗੇ ਅੰਦਰ ਰਹਿੰਦੀ ਆ। ਜੇ ਮੇਰੀ ਜ਼ੁਬਾਨ ਚੱਲਣ ਵਾਲੀ ਹੋਵੇ ਨਾ, ਤੁਹਾਡੀ ਭੈਣ ਕਦੀ ਵੀ ਨਾ ਵੜੇ ਇੱਥੇ। ਜੇ ਹੁਣ ਅਲਮਾਰੀਆਂ ਮੇਰੀਆਂ ਫੋਲ ਫੋਲ ਵੇਖਣ ਡਈ ਆ, ਇਹਦੀ ਕੀ ਹਿੰਮਤ ਆ ਮੇਰੇ ਅਲਮਾਰੀ ਵੇਖਣ ਦੀ? ਜੇ ਮੈਂ ਜਾ ਕੇ ਇਹਦੀਆਂ ਅਲਮਾਰੀਆਂ ਵੇਖਾਂ ਤੇ ਫੇਰ?
ਯਾਰ ਮੇਰੀ ਗੱਲ ਸੁਣ ਲਾ, ਉਹ ਵੀ ਇਹ ਘਰ ਦਾ ਹਿੱਸਾ ਵਾ, ਕੋਈ ਗੱਲ ਨਹੀਂ। ਤੇਰੀ ਕੋਈ ਚੀਜ਼ ਚੁੱਕ ਕੇ ਖੜੂ ਤੇ ਫਿਰ ਮੈਨੂੰ ਦੱਸੀ, ਠੀਕ ਆ?
ਚੁੱਕਣਾ ਕੀ ਆ, ਅਗਲੇ ਦੀ 100 ਸੀਕਰਟ ਹੁੰਦੀ ਆ। ਐਦਾਂ ਥੋੜੀ ਕਿਸੇ ਦੀਆਂ ਅਲਮਾਰੀਆਂ ਨਾਲ ਕੇ ਫੋਲਣ ਡੈ ਪਈ ਦਾ। ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ ਵੀ ਆਪਣੇ ਭੈਣ ਦਾ ਪੱਖ ਪੂਰੀ ਜਾਂਦੇ ਜੇ।
ਉਹ ਯਾਰ ਮੇਰੀ ਸੁਣ ਲੈ ਗੱਲ ਜੀਵਨ, ਮੇਰੀ ਇੱਕੋ ਇੱਕੋ ਭੈਣਾਂ ਬੜੇ ਲਾਡਾਂ ਨਾਲ ਪਾਲੀ ਆ, ਠੀਕ ਆ? ਕੋਈ ਗੱਲ ਨਹੀਂ ਗੀ, ਠੀਕ ਹੈ ਨਾ?
ਲਾਡਾ ਨਾ ਪਾਲੀ ਇਹਦਾ ਮਤਲਬ ਮੇਰੇ ਸਿਰ ਤੇ ਬਹਿ ਜੂ ਆਣ ਕੇ।
ਉਹ ਯਾਰ ਤੇਰੇ ਸਿਰ ਤੇ ਕਿਹੜੇ ਹਿਸਾਬ ਨਾਲ ਬਹਿ ਜੂਗੀ ਆਣ ਕੇ, ਤੂੰ ਉਹੀ ਗੱਲਾਂ ਕਰੀ ਜਾਣ ਡਈ ਫੇਰ।
ਸੌ ਸੌ ਗੱਲ ਸੁਣਾਈ ਅਗਲੀ ਨੇ ਜਦੋਂ ਦੀ ਆਈ ਆ। ਚਾਹ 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 ਚਾਹ, ਦੱਸ ਕੀ ਹੋ ਗਿਆ ਆਖਰ ਹੈਗੀ ਆ।
ਤੇ ਫਿਰ ਕੀ ਤੂੰ ਬਣਾ ਕੇ ਪਿਆਰ ਨਹੀਂ ਉਹਨੂੰ?
ਪਿਆਲੀ ਤੇ ਹੈਗੀ ਆ। ਫਿਰ ਪਹਿਲਾਂ ਆਣ ਕੇ ਕਹਿੰਦੀ ਹੁੰਦੀ ਮੈਨੂੰ ਕੱਲੀ ਪਹਿਲਾਂ ਚਾਹ ਦਿਆ ਕਰ, ਬਾਅਦ ਵਿੱਚ ਕੁਛ ਬਣਾਇਆ ਕਰ। ਜੇ ਮੈਂ ਕੱਲੀ ਚਾਹ ਦੇਤੀ ਤਾਂ ਮੈਨੂੰ 100 ਗੱਲ ਸੁਣਾਤੀ ਆ।
ਉਹ ਮੇਰੀ ਗੱਲ ਸੁਣ ਲਾ, ਉਹਦੀ ਸ਼ੁਰੂ ਤੋਂ ਆਦਤ ਆ ਵੀ ਜਦੋਂ ਚਾਹ ਪਾਣੀ ਪੀਂਦੀ ਆ ਨਾਲ ਜਾਂ ਬਿਸਕੁਟ ਜਾਂ ਕੋਈ ਨਾ ਰਸ ਰੂਸ ਖਾਂਦੀ ਆ।
ਜਦੋਂ ਆਉਂਦੀ ਆ ਨਾ ਮੈਨੂੰ ਤੇ ਬੁਖਾਰ ਹੀ ਚੜ ਜਾਂਦਾ ਨਾਲ ਹੀ ਵੀ ਕਿੱਥੋਂ ਆ ਗਈ ਆ। ਹੁਣ ਆੜੇ 4-5 ਦਿਨ ਮੈਂ ਕੱਢਣੇ ਆ ਨਾ, ਇੰਨੇ ਔਖੇ ਕੱਢਣੇ ਨਾ ਰਹੇ ਰੱਬ ਦਾ ਨਾਂ। ਇੱਕ ਇਹਦੀ ਸੱਸ ਚੰਗੀ ਆ ਵਿਚਾਰੀ, ਉਹਨੇ ਵੀ ਸ਼ੁਕਰ ਕੀਤਾ ਹੋਣਾ ਵੀ ਗਈ ਆ ਬੜਾ।
ਉਹ ਯਾਰ ਉੱਥੇ ਬੜੇ ਵਧੀਆ ਰਹਿੰਦੀ ਸਾਨੂੰ ਤਾਂ ਅਜੇ ਤੱਕ ਮੌਕਾ ਨਹੀਂ ਕੋਈ ਮਿਲਿਆ ਕੋਈ ਗੱਲ ਦਾ।
ਤੁਹਾਨੂੰ ਮੌਕਾ ਕੀ ਮਿਲਣਾ ਵਾ, ਉੱਥੇ ਮੁਖਤਾਰੀ ਇਹਦੀ ਤੇ ਇੱਥੇ ਮੁਖਤਾਰੀ ਇਹਦੀ। ਮਾੜੀ ਤੇ ਵਿੱਚ ਮੈਂ ਵਾਂ। ਮੇਰਾ ਤਾਂ ਇਰਾਦਾ ਜੇ ਤੁਹਾਡੀ ਭੈਣ ਆਵੇ ਨਾ ਤੇ ਮੈਂ ਵੀ ਆਪਣੇ ਪੇਕੇ ਚਲ ਜਾ ਕਰਨਾ 4 ਦਿਨ, ਫਿਰ ਪਤਾ ਲੱਗੇ ਇਹਨੂੰ।
ਅਗਲੀ ਦੀ ਇਤਨਾ ਹੀ ਕਰੀ, ਠੀਕ ਆ?
ਤਾਂ ਹੀ ਕਰੀ ਫਿਰ ਤੁਹਾਡੇ ਵਰਗਿਆਂ ਮੈਨੂੰ ਜੀਣ ਦੇਣਾ ਵਾ?
ਆਹੋ, ਉਹ ਇੱਥੇ ਤੇ ਤੂੰ ਆਪਣੇ ਪੇਕੇ ਚਲ ਜੀ।
ਪੇਕੇ ਚਲ ਜੀ ਇੱਥੇ ਦਊਗੀ ਤੁਹਾਨੂੰ ਰੋਟੀਆਂ ਪਕਾ ਪਕਾ।
ਯਾਰ ਜੇ ਉਹ ਆ ਹੀ ਗਈ ਹੈ ਤੇ ਫਿਰ ਕੀ ਹੋ ਗਿਆ ਵਾ? ਆਪਣਾ ਮੂੰਹ ਤੇ ਸਿੱਧਾ ਕਰ।
ਮੈਂ ਇਹ ਨਹੀਂ ਕਿਹਾ ਵੀ ਕਿਉਂ ਆਉਂਦੀ ਆ, ਠੀਕ ਆ ਨਾ? ਕਮ ਸੇ ਕਮ ਬੰਦੇ ਨੂੰ ਆਪਣੀਆਂ ਆਦਤਾਂ ਬਦਲਣੀਆਂ ਚਾਹੀਦੀਆਂ। ਹੁਣ ਨਿੱਕੀ ਨੀਗੀ, ਸਿਆਣੀ ਬਿਆਣੀ ਹੋਈ ਆ।
ਅਸਕਰੋ ਉਹ ਵੀ ਆਪਣੇ ਜੀ ਚਾਰ ਛੱਡ ਕੇ ਆਈ ਆ, ਭੈਣ ਭਰਾ ਕੋਲ ਨੂੰ ਜੀ ਕਰਦਾ ਹਰ ਇੱਕ ਦਾ।
ਉਹਦਾ ਜੀ ਨਹੀਂ ਕਰਦਾ, ਰੋਹ ਪਾਉਣ ਨੂੰ ਜੀ ਕਰਦਾ ਤਾਂ ਆਉਂਦੀ ਇੱਥੇ।
ਰੋਹ ਪਾਉਣ ਨੂੰ ਜੀ ਕਰਦਾ ਵਾ। ਉਹ ਤੈਨੂੰ ਲੱਗਦਾ ਸੁਭਾਅ ਦਾ ਤਾਂ ਕਾਲਾ, ਹੋਰ ਗੱਲ ਕੋਈ ਨਹੀਂ ਗੀ।
ਕਾਲਾ ਵਾ ਸੁਭਾਅ ਉਹਦਾ, ਮੈਂ ਸਭ ਕੁਝ ਜਾਣਨੀ ਆ, ਮੇਰੀ ਬੇਇੱਜ਼ਤੀ ਕਰਨ ਆਉਂਦੀ ਆ ਉਹ।
ਮੇਰੀ ਉਹ ਯਾਰ ਮੇਰੀ ਸੁਣ ਲੈ ਗੱਲ, ਉਹ ਦਿਨ ਇੱਕ ਦੋ ਚੌਵਾਂ ਚੌਵਾਂ ਦੀ ਗੱਲ ਸਾਰੀ ਹੈਗੀ ਆ ਤੇ ਥੋੜਾ ਬਹੁਤਾ ਟਾਈਮ ਕੱਢ ਜਾ, ਗੱਲ ਕੱਖ ਵੀ ਨਹੀਂ ਗੀ। ਤੇ ਮਨ ਸਾੜੇਗੀ ਆਪਣਾ, ਸਾੜੇਗੀ ਆਪਣਾ।
ਤੁਸੀਂ ਨਾ ਮੇਰੇ ਵੱਲ ਦੀ ਗੱਲ ਕਰਿਓ ਚੰਗਾ, ਮੈਨੂੰ ਚਾਅ ਹੀ ਰਹਿਣਾ ਵਾ ਵੀ ਕਿਤੇ ਤੁਸੀਂ ਵੀ ਮੇਰੇ ਵੱਲ ਦੀ ਗੱਲ ਕਰੋਗੇ।
ਉਹ ਯਾਰ ਗੱਲ ਮੈਂ ਕਾਹਦੀ ਤੇਰੇ ਵੱਲ ਦੀ ਕਰਾਂ, ਤੇ ਵੰਡ ਵਟਾਈ ਦੀ ਗੱਲ ਹੋਣ ਡਈ ਆ। ਜੇ ਉਹ ਚਾਦਰ ਰਹਿਣਾ ਹੀ, ਮੈਂ ਤੈਨੂੰ ਸਿਰ ਦੀਆਂ ਠੀਕਰੀਆਂ ਭੰਨਣ ਡਿਆ ਵੀ ਕੋਈ ਗੱਲ ਨਹੀਂ ਗੀ।
ਤੇ ਤੁਸੀਂ ਆਪਣੀ ਭੈਣ ਨੂੰ ਸਮਝਾਈ ਸਕਦੇ ਜੇ ਨਾ ਵੀ ਤੇਰੀ ਭਰਜਾਈ ਆ, ਹੁਣ ਕਿੰਨੀ ਉਮਰ ਉਹਦੀ ਹੋ ਗਈ ਤੇ ਕਿੰਨੀ ਹੋ ਗਈ ਆ ਤੇਰੀ। ਤੂੰ ਉਹਦੀ ਇੱਜ਼ਤ ਕਰਿਆ ਕਰ ਤੇ ਉਹ ਤੇਰੀ ਕਰਿਆ ਕਰੇ।
ਉਹ ਚੱਲ ਮੈਂ ਕੋਈ ਨਹੀਂ ਕਹਿ ਦੂੰਗਾ ਪੜਦਿਆਂ ਨਾਲ, ਤੂੰ ਹੁਣ ਮੈਨੂੰ ਦੱਸਤਾ ਵਾ ਨਾ ਤੇ ਕੋਈ ਗੱਲ ਨਹੀਂ ਗੀ। ਉਹ ਏਡੀ ਨਹੀਂ ਗੀ ਸਿਰ, ਫਿਰ ਵੀ ਮੇਰੀ ਗੱਲ ਨਾ ਮੰਨੂਗੀ।
ਹਾਂ ਮਨਾ ਲਿਓ। ਬਣਾ ਲਾ ਰੋਟੀ ਹੁਣ ਮੈਂ, ਹੁਣ ਭੁੱਖ ਲੱਗ ਜਾਣੀ ਭੈਣ ਤੁਹਾਡੀ ਨੂੰ। ਸਾਰਾ ਘਰ ਸਿਰ ਤੇ ਚੁੱਕਣੇ ਲਿਆ ਵਾ।
ਉਹ ਜਾ ਜਾ, ਮੈਂ ਕਿਹਾ ਪਤਾ ਨੀ ਕਿਹੜੀ ਗੱਲ ਸਿਰ ਖਾਣ ਡਈ ਆਣ ਕੇ। ਜੇ ਚਾਰ ਦਿਨ ਮੇਰੀ ਭੈਣ ਆ ਹੀ ਗਿਆ ਤੇ ਪਰ ਇਹਨੇ ਹੁਣ ਹੱਥ ਚੁੱਕ ਕੇ ਛੱਡਣੀ ਆ। ਇਹਨੇ ਮਿਹਣੇ ਤੇ ਇੱਕ ਮਿਹਣਾ, ਮੈਨੂੰ ਇਉਂ ਕਰਦੀ ਆ, ਮੈਨੂੰ ਜਿਉਂ ਕਰਦੀ ਆ, ਆਹ ਹੁੰਦਾ ਉਹ ਹੁੰਦਾ ਵਾ। ਹੱਦ ਹੋਈ ਇਹਦੇ ਵਾਲੀ ਵੀ।